ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। 36 ਦਿਨਾਂ ਦੀ ਸੰਘੀ ਚੋਣ ਮੁਹਿੰਮ ਦੇ 26ਵੇਂ ਦਿਨ ਲਿਬਰਲ ਨੂੰ ਕੰਜ਼ਰਵੇਟਿਵਾਂ ਉੱਤੇ 5 ਪੁਆਇੰਟਾਂ ਦੇ ਮਾਮੂਲੀ ਫਾਇਦਾ ਹੋਇਆ, ਜਦੋਂ ਕਿ ਉਮਰ ਦੇ ਹਿਸਾਬ ਨਾਲ ਵੋਟਰਾਂ ਦੇ ਇਰਾਦਿਆਂ ਨੂੰ ਤੋੜਨਾ ਮੁੱਖ ਮੱਧ ਉਮਰ ਦੇ ਵੋਟਰਾਂ ਲਈ ਪੂਰੀ ਤਰ੍ਹਾਂ ਮਰਿਆ ਹੋਇਆ ਤੇ ਗਰਮਜੋਸ਼ੀ ਨੂੰ ਦਰਸਾਉਂਦਾ ਹੈ। ਨੈਨੋਸ ਰਿਸਰਚ ਦੁਆਰਾ 16 ਅਪ੍ਰੈਲ ਨੂੰ ਖਤਮ ਹੋਣ ਵਾਲੇ 3 ਦਿਨਾਂ ਦੇ ਰੋਲਿੰਗ ਸੈਂਪਲ ਵਿੱਚ ਲਿਬਰਲਾਂ ਨੂੰ ਕੰਜ਼ਰਵੇਟਿਵਾਂ ਨਾਲੋਂ 44% ਵੋਟਾਂ ਮਿਲੀਆਂ, ਜੋ ਕਿ ਰਾਸ਼ਟਰੀ ਪੱਧਰ ਤੇ 39% ਦਰਸਾਉਂਦੀਆਂ ਨੇ। ਨਿਊ ਡੈਮੋਕ੍ਰੇਟਿਕ ਪਾਰਟੀ 9ਵੇਂ ਸਥਾਨ ਤੇ ਹੈ ਤੇ ਉਸ ਤੋਂ ਬਾਅਦ ਬਲਾਕ ਕਿਊਬੈਕਸ ਦੇ 6%, ਗ੍ਰੀਨ ਪਾਰਟੀ ਆਫ ਕੈਨੇਡਾ 2% ਅਤੇ ਪੀਪਲ ਪਾਰਟੀ ਆਫ ਕੈਨੇਡਾ 1% ਹੈ। ਖੇਤਰੀ ਤੌਰ ਤੇ ਅੰਟਾਰੀਓ ਤੇ ਐਟਲਾਂਟਿਕ ਕੈਨੇਡਾ ਅਤੇ ਕਿਊਬਕ ਅਤੇ BC ਵਿੱਚ ਲਿਬਰਲ ਸਮਰਥਨ ਸਭ ਤੋਂ ਜ਼ਿਆਦਾ ਮਜ਼ਬੂਤ ਹੈ, ਜਦੋਂ ਕਿ ਪ੍ਰੇਰੀਜ਼ ਵਿੱਚ ਕੰਜ਼ਰਵੇਟਿਵ ਸਮਰਥਨ ਸਭ ਤੋਂ ਮਜ਼ਬੂਤ ਹੈ। ਸੀਟਾਂ ਨਾਲ ਭਰਪੂਰ ਓਨਟਾਰੀਓ ਵਿੱਚ ਲਿਬਰਲਾਂ ਦੀ ਲੀਡ ਰੋਲਿੰਗ ਸੈਂਪਲ ਵਿੱਚ 4 ਪੁਆਇੰਟ ਬੜ੍ਹਤ ਤੱਕ ਘਟ ਗਈ ਆ। ਉਹ ਕੰਜ਼ਰਵੇਟਿਵ ਦੇ ਮੁਕਾਬਲੇ 46% ਤੇ ਨੇ, ਜੋ 42% ਸੀ, ਤੇ NDP ਇੱਕ ਅੰਕ ਵੱਧ ਕੇ 9% ਤੇ ਜਾ ਪਹੁੰਚੀ ਹੈ। ਬੁੱਧਵਾਰ ਰਾਤ ਨੂੰ ਫਰਾਂਸੀਸੀ ਨੇਤਾਵਾਂ ਦੀ ਬਹਿਸ ਤੋਂ ਬਾਅਦ ਲਿਬਰਲਾਂ ਨੇ ਕਿਊਬਕ ਵਿੱਚ ਆਪਣੀ ਲੀਡ ਜਾਰੀ ਰੱਖੀ ਹੈ, 47% ਹੈ, ਜਦੋਂ ਕਿ ਕੰਜ਼ਰਵੇਟਿਵ 21% ਤੇ ਪਹੁੰਚੇ ਨੇ। ਬਲਾਕ ਕਿਊਬਿਕਸ ਵਿੱਚ 25% ਦਾ ਦੂਜਾ ਸਥਾਨ ਹੈ। ਫ੍ਰੈਂਚ ਨੇਤਾਵਾਂ ਦੀ ਬਹਿਸ ਦੇ ਨਾਲ-ਨਾਲ ਹੋਈ ਪਹਿਲੀ ਰਾਤ ਦੀ ਟਰੈਕਿੰਗ ਦਰਸਾਉਂਦੀ ਹੈ ਕਿ ਕਿਊਬਕ ਵਿੱਚ ਦੌੜ ਇਸ ਸਮੇਂ ਸਥਿਰ ਹੈ। CTV news ਅਤੇ ਗਲੋਬਲ ਐਂਡ ਮੇਲ ਦੇ ਅਧਿਕਾਰਿਕ ਪੋਲਸਟਰ ਨਿਕ ਨੈਨੋਸ ਨੇ ਕਿਹਾ ਹੈ ਕਿ ਉਹਨਾਂ ਨੇ ਕਿਹਾ ਕਿ ਬਹਿਸ ਦੇ ਪ੍ਰਭਾਵ ਦੇ ਕਈ ਵਾਰ ਦੋ ਪੜਾਅ ਹੋਏ। ਪਹਿਲਾ ਉਹਨਾਂ ਤੇ ਜਿਨ੍ਹਾਂ ਤੇ ਬਹਿਸ ਦੇਖੀ ਗਈ ਅਤੇ ਦੂਜਾ ਉਹਨਾਂ ਤੇ ਜੋ ਬਹਿਸ ਤੋਂ ਬਾਅਦ ਦੀਆਂ ਖਬਰਾਂ ਦੇ ਵਿਸ਼ਲੇਸ਼ਣ ਪੜ੍ਹਦੇ ਨੇ, ਸੁਣਦੇ ਨੇ ਜਾਂ ਦੇਖਦੇ ਨੇ। ਫ੍ਰੈਂਚ ਬਹਿਸ ਦੇ ਨਤੀਜਿਆਂ ਦਾ ਪੂਰੀ ਤਰ੍ਹਾਂ ਅੰਦਾਜ਼ਾ ਲਾਉਣ ਲਈ ਇੱਕ ਜਾਂ ਫਿਰ 2 ਦਿਨ ਲੱਗ ਜਾਣਗੇ। ਪ੍ਰੇਰੀਜ਼ ਵਿੱਚ ਕੰਜ਼ਰਵੇਟਿਵਾਂ ਦਾ ਦਬਦਬਾ ਬਣਿਆ ਹੋਇਆ। ਸਰਵੇਖਣ ਵਿੱਚ ਕੀਤੇ ਗਏ 59% ਲੋਕਾਂ ਨੇ ਉਹਨਾਂ ਦਾ ਸਮਰਥਨ ਕੀਤਾ, ਜਦੋਂ ਕਿ ਲਿਬਰਲਾਂ ਲਈ 27% ਹੈ। ਇਸ ਦੌਰਾਨ BC ਵਿੱਚ ਕੰਜ਼ਰਵੇਟਿਵਾਂ ਨੇ ਇੱਕ ਹਫ਼ਤਾ ਪਹਿਲਾਂ ਲੀਡ ਗਵਾ ਦਿੱਤੀ ਹੈ। ਹੁਣ ਉਹ 37% ਤੇ ਪਹੁੰਚ ਚੁੱਕੇ ਨੇ ਅਤੇ ਲਿਬਰਲਾਂ ਦੇ ਨਾਲ 43% ਹੈ। ਤੇ ਉੱਥੇ ਦੱਸ ਦਈਏ ਕਿ ਐਟਲਾਂਟਿਕ ਖੇਤਰ ਵਿੱਚ ਮਜ਼ਬੂਤ ਲਿਬਰਲ ਲੀਡ ਜਾਰੀ ਹੈ। ਸਰਵੇਖਣ ਕੀਤੇ ਗਏ ਨੇ ਕਿ 61% ਲੋਕਾਂ ਦਾ ਸਮਰਥਨ ਹੈ ਕਿ ਕੰਜ਼ਰਵੇਟਿਵਾਂ ਲਈ 29%, NDP ਲਈ 7% ਨਾਲ ਇਸ ਖੇਤਰ ਵਿੱਚ ਬਹੁਤ ਪਿੱਛੇ ਹੈ। ਤੇ ਗੱਲ ਆਉਂਦੀ ਹੈ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਵਜੋਂ ਕਿਸ ਨੂੰ ਤਰਜੀਹ ਦਿੰਦੇ ਨੇ, ਤਾਂ ਕਾਰਨੀ ਨੂੰ 13 ਪੁਆਇੰਟ ਦੀ ਬੜ੍ਹਤ ਹੈ। 47% ਨੇ ਉਹਨਾਂ ਨੂੰ ਪੋਲੀਵਰ ਨਾਲੋਂ ਜ਼ਿਆਦਾ ਚੁਣਿਆ ਤੇ 34% ਅਜੇ ਚੁੱਪ ਹੈ। ਤੇ ਉੱਥੇ ਦੱਸ ਦਈਏ ਕਿ ਨੈਨੋਜ਼ ਟਰੈਕਿੰਗ ਲਿੰਗ ਵਿਸ਼ਲੇਸ਼ਣ ਤੋਂ ਪਤਾ ਲੱਗਦਾ ਹੈ ਕਿ ਔਰਤਾਂ ਅਜੇ ਵੀ ਮਰਦਾਂ ਦੇ ਮੁਕਾਬਲੇ ਲਿਬਰਲ ਨੂੰ ਵੋਟ ਪਾਉਣ ਵਿੱਚ ਜ਼ਿਆਦਾ ਸੰਭਾਵਨਾ ਰੱਖਦੀਆਂ ਨੇ। ਸਰਵੇਖਣ ਵਿੱਚ ਸ਼ਾਮਲ 5% ਔਰਤਾਂ ਨੇ ਕਿਹਾ ਕਿ ਉਹ ਲਿਬਰਲਾਂ ਦਾ ਸਮਰਥਨ ਕਰਨਗੀਆਂ, ਜਦੋਂ ਕਿ 30% ਕੰਜ਼ਰਵੇਟਿਵਾਂ ਨੂੰ ਵੋਟ ਪਾਉਣਗੀਆਂ। 10% ਔਰਤਾਂ ਐਨਡੀਪੀ ਦਾ ਸਮਰਥਨ ਕਰਦੀਆਂ ਨੇ। ਇਸ ਦੌਰਾਨ ਲਿਬਰਲ ਨੂੰ ਵੋਟ ਪਾਉਣ ਵਾਲੇ ਮਰਦਾਂ ਦੀ ਗਿਣਤੀ 37% ਹੈ ਅਤੇ ਕੰਜ਼ਰਵੇਟਿਵਾਂ ਲਈ ਇਹ ਗਿਣਤੀ 48 ਹੈ। ਸਰਵੇਖਣ ਕੀਤੇ ਗਏ ਨੇ ਕਿ ਮਰਦਾਂ ਵਿੱਚੋਂ ਸਿਰਫ 8% ਐਨਡੀਪੀ ਨੂੰ ਵੋਟ ਪਾਉਣਗੇ। 35 ਸਾਲ ਤੋਂ ਘੱਟ ਉਮਰ ਦੇ ਵੋਟਰਾਂ ਵਿੱਚ ਕੰਜ਼ਰਵੇਟਿਵ ਪਾਰਟੀ ਦਾ ਫਾਇਦਾ 11% ਹੋ ਗਿਆ ਹੈ ਤੇ ਸਰਵੇਖਣ ਕੀਤੇ ਗਏ ਨੇ ਕਿ 45% ਲੋਕਾਂ ਨੇ ਕੰਜ਼ਰਵੇਟਿਵ ਪਾਰਟੀ ਦਾ ਸਮਰਥਨ ਕੀਤਾ, ਜਦੋਂ ਕਿ 43% ਨੇ ਲਿਬਰਲ ਦਾ ਸਮਰਥਨ ਕੀਤਾ, 13% ਨੇ ਐਨਡੀਪੀ ਨੂੰ ਚੁਣਿਆ। ਲਿਬਰਲ ਬਜ਼ੁਰਗ ਵੋਟਰਾਂ ਵਿੱਚ ਕਾਫੀ ਬਿਹਤਰ ਪ੍ਰਦਰਸ਼ਨ ਕਰ ਰਹੇ ਨੇ। 55 ਸਾਲ ਅਤੇ ਇਸ ਤੋਂ ਵੱਧ ਉਮਰ ਦੇ 51% ਨੇ ਕਿਹਾ ਕਿ ਉਹ ਲਿਬਰਲ ਦਾ ਸਮਰਥਨ ਕਰਨਗੇ, ਜਦੋਂ ਕਿ ਕੰਜ਼ਰਵੇਟਿਵਾਂ ਲਈ 33% ਕਿਹਾ ਗਿਆ। ਇਸ ਦੌਰਾਨ 35 ਤੋਂ 54 ਸਾਲ ਦੀ ਉਮਰ ਦੇ ਲੋਕਾਂ ਵਿਚਕਾਰ ਇੱਕ ਸਖਤ ਮੁਕਾਬਲਾ ਚੱਲ ਰਿਹਾ ਹੈ, ਜਿੱਥੇ ਇਹ ਕੰਜ਼ਰਵੇਟਿਵ ਅਤੇ ਲਿਬਰਲ ਦੋਵੇਂ 42% ਦੇ ਨਾਲ ਬਰਾਬਰ ਨੇ। ਮੁਹਿੰਮ ਦੌਰਾਨ ਲਿਬਰਲਾਂ ਨੇ 55 ਸਾਲ ਤੋਂ ਵੱਧ ਉਮਰ ਦੇ ਵੋਟਰਾਂ ਵਿੱਚ ਅਤੇ ਕੰਜ਼ਰਵੇਟਿਵਾਂ ਨੇ 35 ਸਾਲ ਤੋਂ ਘੱਟ ਉਮਰ ਦੇ ਵੋਟਰਾਂ ਵਿੱਚ ਅਗਵਾਈ ਕੀਤੀ ਹੈ। ਮੱਧ ਉਮਰ ਦੇ ਵੋਟਰਾਂ ਲਈ ਲੜਾਈ ਇੱਕ ਪੂਰੀ ਤਰ੍ਹਾਂ ਮਾਰੂ ਦੱਸੀ ਜਾ ਰਹੀ ਹੈ ਤੇ ਇਹਨਾਂ ਨਿਊਜ਼ ਵਿੱਚ ਕਿਹਾ ਗਿਆ ਕਿ ਇੱਕ ਮੁੱਖ ਜਨਸੰਖਿਆ ਦੀ ਨੁਮਾਇੰਦਗੀ ਕਰਦੇ ਨੇ, ਜਿਸ ਦੀ ਵੋਟ ਪਾਉਣ ਦੀ ਮਜ਼ਬੂਤੀ ਦੀ ਸੰਭਾਵਨਾ ਨੂੰ ਵੀ ਕਿਤੇ ਨਾ ਕਿਤੇ ਨਜ਼ਰ ਦਰਸਾਉਂਦੇ ਨੇ। ਰੀਡਿੰਗ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।